ਗਰਮੀਆਂ 'ਚ।
ਲਓ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਚੱਲੇ ਆ ਪ੍ਰੋਗਰਾਮ ਤੇ ਤੇ ਲੱਗੇ ਆ ਵਲੌਗ ਬਣਾਉਣ। ਮੇਰੇ ਨਾਲ ਬਾਈ ਰਾਜੂ ਕੋਟ ਕਰੋੜ ਤੋਂ। ਹਾਂਜੀ ਬਾਈ, ਕਿੱਥੇ ਸ਼ੋ ਅੱਜ?
ਹਾਂਜੀ, ਮੁਕਤਸਰ।
ਮੁਕਤਸਰ ਸਾਹਿਬ।
ਹਾਂਜੀ,
ਕਿਹੜਾ ਵਾਇਆ ਜਾਵਾਂਗੇ ਫਿਰ?
ਮੋਗਾ ਬਾਈ ਜਾਵਾਂਗੇ, ਮੋਗਾ ਕੋਟਕਪੂਰਾ।
ਮੋਗਾ, ਮੋਗਾ ਕੋਟਕਪੂਰਾ, ਠੀਕ ਹੈ ਜੀ। ਤੇ ਅੱਗੇ ਦਾ ਪ੍ਰੋਗਰਾਮ ਦਿਖਾਉਣੇ ਤੁਹਾਨੂੰ ਜਾ ਕੇ ਉੱਥੇ। ਉਹ ਆ ਗੱਡੀ, ਠੀਕ ਹੈ ਜੀ। ਇੱਕ ਦੋਸਤ ਨੂੰ ਚੱਕਣਾ ਹੁਣ ਉੱਥੇ ਜਾ ਕੇ ਤੁਹਾਨੂੰ ਮਿਲਾਉਣਾ ਉਹਨੂੰ ਮੈਂ।
ਟੂਰਿਸਟ ਹੀ ਜਾਂਦਾ।
ਹਾਂ ਲਓ ਜੀ, ਇਹ ਆ ਗਿਆ ਵਾੜੇ ਵਾਲਾ ਰਾਹ, ਜਵਾਹਰਾ ਵਾੜਾ ਜਵਾਹਰ ਸਿੰਘ। ਹੁਣ ਜਾ ਰਹੇ ਜਸਵਿੰਦਰ ਸਿੰਘ ਦੇ ਘਰ ਨੂੰ, ਉਹਨੂੰ ਚੱਕਾਂਗੇ। ਉਸ ਤੋਂ ਬਾਅਦ ਮੋਗਾ ਸਿੱਧਾ, ਮੋਗੇ ਤੋਂ ਆਰਟਿਸਟ ਲੈਣੇ ਨਾਲ ਸਿੱਧਾ ਕੋਟਕਪੂਰਾ ਵਾਇਆ ਮੁਕਤਸਰ। ਲਓ ਜੀ, ਆ ਆ ਗਿਆ ਜਸਵਿੰਦਰ ਸਿੰਘ ਜਟਾਣਾ ਦਾ ਘਰ। ਅਜੇ ਮੈਨੂੰ ਲੱਗਦਾ ਤਿਆਰ ਨਹੀਂ ਹੋਇਆ ਹਨਾ।
ਫੋਨ ਨਹੀਂ ਕੀਤਾ ਸੀ,
ਫੋਨ ਕੀਤਾ ਸੀ ਮੈਂ, ਚਲੋ ਕੋਈ ਨਹੀਂ, ਦੇਖਦੇ ਆ ਕੀ ਕਰਦਾ, ਤਿਆਰ ਹੀ ਹੁੰਦਾ ਉਹ ਜੀ।
ਇੱਥੇ ਰੋਕ ਲਈਏ,
ਹਾਰਨ ਹਾਰਨ ਮਾਰ ਦੇ ਮਾੜਾ ਜਿਹਾ, ਆ ਜਾਊਗਾ ਬਾਹਰ।
ਇੱਥੇ ਰੋਕ ਲਈਏ।
ਉਹ ਆ ਗਿਆ ਸਾਡਾ ਬੰਦਾ, ਹਜੇ ਉਵੇਂ ਤੁਰਿਆ ਫਿਰਦਾ, ਸਾਨੂੰ ਫੋਨ ਲਾਈ ਜਾਂਦਾ ਵੀ ਉਹਨੂੰ ਮਿਲਾਉਣਾ ਮੈਂ। ਨਹੀਂ ਤੇ ਤਿਆਰ ਨਹੀਂ ਹੋਇਆ ਅਜੇ,
ਇਹ ਕਹਿੰਦਾ ਮਗਰੋਂ ਆਉਣਾ ਮੈਂ।
ਤਿਆਰ ਨਹੀਂ ਹੋਇਆ ਅਜੇ।
ਬਸ ਆ ਗਏ ਮਗਰੇ ਤੁਹਾਡੇ, ਮਗਰੇ ਆ ਗਏ।
ਹੈਂ, ਦੂਜੀ ਗੱਡੀ ਤੇ ਆਏਗਾ?
ਹਾਂ,
ਚੱਲ ਠੀਕ ਆ ਫਿਰ, ਛੇਤੀ ਪਹੁੰਚ ਜੀ ਟਾਈਮ ਨਾਲ।
ਬਸ ਬਸ ਆ ਗਏ, ਆ ਗਏ। ਉਹ ਘਰੇ ਲੈ ਜਾਓ ਗੱਡੀ।
ਲਓ ਜੀ, ਸਾਡਾ ਲੇਟ ਤੋਂ ਸੀ ਲੇਟ ਹੀ ਹੁੰਦਾ ਸਾਡਾ। ਹਾਂਜੀ ਲਓ ਜੀ, ਪਹੁੰਚ ਗਏ ਤਲਵੰਡੀ ਭਾਈ ਸ਼ਹਿਰ। ਛੋਟਾ ਜਿਹਾ ਸ਼ਹਿਰ ਹੈ ਸਾਡਾ ਇਹ। ਇੱਥੇ ਇੱਕ ਆਰਟਿਸਟ ਬਿਠਾਉਣਾ ਹੈ, ਉਸ ਤੋਂ ਬਾਅਦ ਸਿੱਧਾ ਮੋਗਾ। ਆ ਗਈ ਤਲਵੰਡੀ ਵਾਲੇ ਫਾਟਕ, ਜੋ ਕਿ ਸਦਾ ਬੰਦ ਹੀ ਰਹਿੰਦੇ, ਅੱਜ ਹੀ ਖੁੱਲੇ ਮਿਲੇ ਸਾਨੂੰ, ਪਰ ਅਸੀਂ ਉਰੇ ਮੁੜ ਜਾਣਾ। ਇਹ ਬੜੇ ਦੁਖੀ ਕਰਦੇ ਆ, ਪੈ ਜਾਣਾ ਅੱਜ ਬਾਈ। ਇਹ ਅੱਜ ਹੀ ਖੁੱਲੇ ਮਿਲੇ ਤੇ ਬੰਦ ਹੀ ਮਿਲਦੇ ਹੁੰਦੇ ਆ। ਇਹ ਚੱਲੇ ਉਹੀ ਚੋਟੀਆਂ ਕਲਾਂ। ਇਹ ਜੀ ਦਾਰਾਪੁਰ ਦਾ ਟੋਲ ਪਲਾਜ਼ਾ,
ਪਰਚੀ ਅਸੀਂ ਕਟਾਉਣੀ ਨਹੀਂ, ਪਰਚੀ।
ਕਟਾਉਣੀ ਨਹੀਂ ਗੀ।
ਓਕੇ ਮੈਡਮ, ਹੱਸ ਪਈ ਥੋੜਾ ਥੋੜਾ। ਚਲੋ ਠੀਕ ਹੈ ਜੀ। ਮੈਂ ਰਾਜੂ ਚੱਲਦੀ ਤੇਰੀ ਬਾਈ?
ਗੱਡੀ ਚੱਲਦੀ ਭਰਾ।
ਹਾਂ, ਨਹੀਂ, ਰਾਜੂ ਦੀ ਵੀ ਚੱਲਦੀ ਆ।
ਚੱਲਦੀ ਹੈ, ਚੱਲਦੀ ਹੈ ਜੀ, ਜ਼ਰੂਰ।
ਲਓ ਜੀ, ਰਵਾਨਾ ਹੋ ਗਏ ਆਪਾਂ ਮੋਗਾ ਨੂੰ।
ਚਿਰਾਂ ਤੋਂ ਦੱਸਿਆ ਵੇ ਦੀਦ ਦੇ ਪਿਆਸਿਆ ਮੈਂ ਕਰ ਦੂੰਗੀ ਰੀਝ ਪੂਰੀ ਪੱਟ ਹੋਣਿਆ ਮੈਂ ਚੁੰਨੀ ਮੁਖ ਤੋਂ ਪਰਾਂ ਕਰਕੇ। ਪੁੱਤ ਜੱਟ ਦਾ ਦੁਪਹਿਰੇ ਪੈਗ ਲਾਈ ਫਿਰਦਾ ਨੀ ਬਿੱਲੋ ਅੱਜ ਤੇਰੀ ਹਾਂ ਕਰਕੇ। ਪੁੱਤ ਜੱਟ ਦਾ ਦੁਪਹਿਰੇ ਪੈਗ ਲਾਈ ਫਿਰਦਾ ਨੀ ਬਿੱਲੋ ਅੱਜ ਤੇਰੀ ਹਾਂ ਕਰਕੇ।